ਮੁੜ ਮੋਰਚੇ ਦੀ ਤਿਆਰੀ ਕਰ ਰਹੇ ਹਾਂ ਤੇ ਸਾਨੂੰ ਉਮੀਦ ਹੈ ਕਿ ਅਸੀਂ ਪਹਿਲਾਂ ਨਾਲੋਂ ਵੀ ਵੱਧ ਤਕੜੇ ਹੋ ਕੇ ਟੱਕਰ ਲਵਾਂਗੇ ਤੇ ਸਾਰੀਆਂ ਦੀਆਂ ਸਾਰੀਆਂ ਮੰਗਾਂ ਮਨਵਾ ਕੇ ਘਰ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਲੇ ਦੀ ਬਖਸ਼ੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਸਾਨ
ਸੰਯੁਕਤ ਕਿਸਾਨ ਮੋਰਚੇ ਵੱਲੋਂ ਜਗਰਾਉਂ ਦੀ ਨਵੀਂ ਦਾਣਾ ਮੰਡੀ ਵਿੱਚ ਹੋ ਰਹੀ ਕਿਸਾਨ ਮਜ਼ਦੂਰ ਮਹਾਂ ਪੰਚਾਇਤ ਹੋਈ। ਇਸ ਮੌਕੇ ਪੰਦਰਾਂ ਹਜ਼ਾਰ ਦੇ ਕਰੀਬ ਕਿਸਾਨਾਂ ਦਾ ਸੂਬੇ ਭਰ ਤੋਂ ਇਕੱਠ ਹੋਇਆ। ਇਸ ਮੌਕੇ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਬਲਬੀਰ ਸਿੰਘ ਰਾਜੇਵਾਲ, ਹਰਮੀਤ ਸਿੰਘ ਕਾਦੀਆਂ, ਹਰਿੰਦਰ ਸਿੰਘ ਲੱਖੋਵਾਲ, ਰੁਲਦੂ ਸਿੰਘ ਮਾਨਸਾ, ਬੂਟਾ ਬੁਰਜ ਗਿੱਲ, ਮਨਜੀਤ ਸਿੰਘ ਧਨੇਰ ਅਤੇ ਕਈ ਹੋਰ ਵੀ ਪਹੁੰਚੇ। ਇਸ ਮੌਕੇ ਸਾਰਿਆਂ ਨੇ ਇਕਜੁੱਟ ਹੋ ਕੇ ਸਟੇਜ ਤੋਂ ਇਹੀ ਸੰਦੇਸ਼ ਸੂਬੇ ਭਰ ਦੇ ਲੋਕਾਂ ਨੂੰ ਭੇਜਿਆ ਕਿ ਇਹਨਾਂ ਲੋਕ ਸਭਾ ਚੋਣਾਂ ਦੌਰਾਨ ਭਾਜਪਾ ਦਾ ਪੂਰਾ ਵਿਰੋਧ Punjab ਭਰ 'ਚ ਕੀਤਾ ਜਾਏਗਾ। ਪ੍ਰਧਾਨ ਮੰਤਰੀ Modi ਜੀ ਦੀ ਤੇਈ ਮਈ ਤੋਂ ਸ਼ੁਰੂ ਹੋ ਰਹੀ Punjab ਫੇਰੀ ਦੌਰਾਨ ਸ਼ਾਂਤਮਈ ਢੰਗ ਨਾਲ ਕਾਲੀਆਂ ਝੰਡੀਆਂ ਲੈ ਕੇ ਵਿਰੋਧ ਕੀਤਾ ਜਾਵੇਗਾ।
ਉਮੀਦ ਸੀ ਉਹਦੇ ਤੋਂ ਵੀ ਵੱਧ ਇਕੱਠ ਹੋਇਆ। ਅਸੀਂ ਧੰਨਵਾਦ ਕਰਦੇ ਹਾਂ ਕਿਸਾਨਾਂ ਦਾ, ਮਜ਼ਦੂਰਾਂ ਦਾ, ਬੀਬੀਆਂ ਦਾ, ਜਿਨ੍ਹਾਂ ਨੇ ਸੱਤਰ ਅੱਸੀ ਹਜ਼ਾਰ ਬੰਦਾ ਜਿਹੜਾ ਸਾਡਾ ਅਸੀਂ ਪੰਜਾਹ ਹਜ਼ਾਰ ਦੀ ਲਾਈ ਸੀ ਇੱਥੇ ਆਇਆ। ਅਜੇ ਵੀ ਦੇਖੋ ਤੁਸੀਂ ਜਥਿਆਂ ਦੇ ਵਿੱਚ ਲੋਕ ਆ ਰਹੇ, ਜਾਮ ਲੱਗੇ ਹੋਏ ਨੇ। ਤੇ ਵਿਰੋਧ ਆ ਭਾਜਪਾ ਦਾ, ਲੋਕ ਦੁਖੀ ਹੋ ਕੇ ਆ ਰਹੇ ਆ, ਕਿਉਂਕਿ ਪਹਿਲੀ ਵਾਰ ਗੱਲ ਹੋਈ ਆ ਵੀ ਜਦ ਕੋਈ ਇਲੈਕਸ਼ਨ ਲੜਦੇ ਹੋਣ ਤਾਂ ਕੈਂਡੀਡੇਟ ਸਾਰਿਆਂ ਤੋਂ ਹੱਥ ਜੋੜ ਕੇ ਵੋਟ ਮੰਗਦਾ, ਬੜੀ ਨਿਮਰਤਾ ਨਾਲ। ਤੁਸੀਂ ਫੋਟੋਆਂ ਵੀ ਦੇਖੀਆਂ ਹੋਣਗੀਆਂ, ਪਰ ਇਹ ਤਾਂ ਗੁੰਡਾਗਰਦੀ ਕਰਨ ਤੇ ਉਤਰੇ ਆਏ ਨੇ ਭਾਜਪਾ ਵਾਲੇ। ਇਹ ਤਾਂ ਕਹਿੰਦੇ ਅਸੀਂ ਜੁੱਤੀਆਂ ਮਾਰਾਂਗੇ, ਇਹ ਡਿਬਰੂਗੜ੍ਹ ਭੇਜਦੇ ਆ, ਇਹ ਡਿਬਰੂਗੜ੍ਹ ਭੇਜਦੇ ਆ। ਇਹ ਇਸ ਤਰ੍ਹਾਂ ਪੰਜਾਬੀ ਡਰਨ ਵਾਲੇ ਨਹੀਂ। ਤੇ ਅੱਗੇ ਤਾਂ ਅਸੀਂ ਦੋ ਪਰਸੈਂਟ ਨੇ ਦੇਸ਼ ਆਜ਼ਾਦ ਕਰਾਤਾ, ਅਸੀਂ ਗੁਰੂ ਗੋਬਿੰਦ ਸਿੰਘ ਦੀ ਔਲਾਦ ਹਾਂ, ਅਸੀਂ ਭਗਤ ਸਿੰਘ ਤੇ ਜਾਏ ਹੋਏ ਹਾਂ। ਇਸ ਲਈ ਸਾਨੂੰ ਇਹੋ ਜਿਹੀਆਂ ਧਮਕੀਆਂ, ਗਿੱਦੜ ਧਮਕੀਆਂ ਤੋਂ ਅਸੀਂ ਨਹੀਂ ਡਰਾਂਗੇ ਤੇ ਲੋਕ ਇਹਨਾਂ ਨੂੰ ਇੱਕ ਤਰੀਕ ਨੂੰ ਸਬਕ ਸਿਖਾਉਣਗੇ। ਦੂਸਰਾ ਜਿਹੜਾ ਪ੍ਰਧਾਨ ਮੰਤਰੀ Modi ਸਾਡਾ ਦੇਸ਼ ਦਾ ਪ੍ਰਧਾਨ ਮੰਤਰੀ ਆ, ਉਹਨਾਂ ਨੇ ਦਸ ਸਾਲ ਦੇ ਵਿੱਚ ਲੋੜ ਹੀ ਨਹੀਂ ਸਮਝੀ ਕਿਸਾਨਾਂ ਨੂੰ ਸੱਦ ਕੇ ਕੋਈ ਗੱਲਬਾਤ ਕਰਾਂ, ਕੋਈ ਇਹਨਾਂ ਦਾ ਮਸਲਾ ਹੱਲ ਕਰਾਂ। ਉਹ ਵੀ ਪ੍ਰੈਸ਼ਰ ਨਾਲ ਅਸੀਂ ਤੇਰਾਂ ਮਹੀਨੇ ਬੈਠ ਕੇ ਇਹਨਾਂ ਤੋਂ ਧੱਕੇ ਨਾਲ ਜਿਹੜੇ ਕਾਨੂੰਨ ਰੱਦ ਕਰਾਏ ਨੇ, ਤੇ ਹੁਣ ਅੱਜ ਉਹ Punjab 'ਚ ਆ ਰਿਹਾ। ਅੱਜ Punjab ਦੀਆਂ ਵੋਟਾਂ ਦੀ ਉਮੀਦ ਕਰਨ ਸਾਤੋਂ ਆ ਰਿਹਾ, ਕਿਹੜੇ ਮੂੰਹ ਨਾਲ ਵੋਟਾਂ ਮੰਗਣ ਆ ਰਿਹਾ? ਸਾਡੇ ਮੂਹਰੇ ਸਰੀਏ ਗੱਡੇ ਹੋਏ ਗਏ, ਸਾਢੇ ਸੱਤ ਸੌ ਕਿਸਾਨ ਸ਼ਹੀਦ ਕਰਤਾ ਸਾਡਾ, ਹੁਣ ਕਿਸਾਨ ਇੱਕ ਸ਼ੁਭ ਕਰਮ ਸ਼ਹੀਦ ਕਰਤਾ, ਹੁਣ ਵੀ ਸਾਡੇ ਮੂਹਰੇ ਰਾਹ ਰੋਕ ਕੇ ਬੈਠੇ ਹੋਏ ਨੇ ਤੇ ਉਹ ਮੰਗਾਂ ਵੋਟਾਂ ਮੰਗਣ ਇੱਥੇ ਆ ਰਿਹਾ। ਸੰਯੁਕਤ ਕਿਸਾਨ ਮੋਰਚੇ ਨੇ ਅੱਜ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਵੀ ਕਾਲੀਆਂ ਝੰਡੀਆਂ ਦੇ ਨਾਲ ਜਿੱਦਣ ਵੀ ਪ੍ਰਧਾਨ ਮੰਤਰੀ Modi ਇੱਥੇ ਆਉਣਗੇ, ਉਹਨਾਂ ਦਾ ਕਾਲੀਆਂ ਝੰਡੀਆਂ ਦੇ ਨਾਲ ਇੱਥੇ ਵਿਰੋਧ ਕੀਤਾ ਜਾਊਗਾ। ਵਿਰੋਧ ਅਸੀਂ ਬੇਨਤੀ ਕੀਤੀ ਆ ਵੀ ਪੂਰਨ ਸ਼ਾਂਤਮਈ ਢੰਗ ਦੇ ਨਾਲ ਅਸੀਂ ਵਿਰੋਧ ਕਰਾਂਗੇ। ਕੋਈ ਕਿਸਾਨਾਂ ਨੂੰ ਕਿਹਾ ਵੀ ਕੋਈ ਹਿੰਸਕ ਨਹੀਂ ਹੋਣਾ, ਕੋਈ ਜ਼ਬਰਦਸਤੀ ਨਹੀਂ ਕਰਨੀ, ਪਰ ਵਿਰੋਧ ਸਾਡਾ ਹੱਕ ਬਣਦਾ, ਕਿਉਂਕਿ ਸਾਡੇ ਇਹਨਾਂ ਨੇ ਅੱਤਿਆਚਾਰ ਕੀਤੇ ਆ, ਸਾਨੂੰ ਇਨਸਾਫ ਨਹੀਂ ਮਿਲਿਆ, ਸਾਨੂੰ ਐਮਐਸਪੀ ਨਹੀਂ ਦਿੱਤੀ, ਸਾਡੇ ਭਾਅ ਦੁੱਗਣੇ ਨਹੀਂ ਕੀਤੇ। ਉਹਦੇ ਲਈ ਅਸੀਂ ਇਹਨਾਂ ਦਾ Punjab 'ਚ ਸ਼ਾਂਤਮਈ ਢੰਗ ਦੇ ਨਾਲ ਵਿਰੋਧ ਕਰਾਂਗੇ।
ਸਵਾਲ ਉੱਤੇ ਜਦੋਂ ਤੋਂ ਲੋਕ ਸਭਾ ਚੋਣਾਂ ਦਾ ਆਰੰਭ ਹੋਇਆ, ਉਦੋਂ ਤੋਂ ਹਰ ਸੂਬੇ ਵਿੱਚ ਉਹਦਾ ਵਿਰੋਧ ਕੀਤਾ ਗਿਆ ਭਾਜਪਾ ਦਾ, ਤੇ ਹੁਣ Punjab ਦੀ ਇਲੈਕਸ਼ਨ ਪਹਿਲੀ ਤਰੀਕ ਨੂੰ ਹੈ, ਇਸ ਕਰਕੇ ਬੜੇ ਜ਼ੋਰਦਾਰ ਤਰੀਕੇ ਨਾਲ ਸਾਰੇ Punjab ਵਿੱਚ ਇਹਦਾ ਵਿਰੋਧ ਕੀਤਾ ਜਾ ਰਿਹਾ। ਅੱਜ ਅਸੀਂ ਇੱਥੇ ਐਲਾਨ ਕੀਤਾ ਹੈ ਵੀ ਪ੍ਰਧਾਨ ਮੰਤਰੀ ਆ ਰਿਹਾ, ਉਹਦੀ ਉਹਦੀਆਂ ਪਾਲਿਸੀਜ਼ ਪ੍ਰੋ ਕਾਰਪੋਰੇਟ ਨੇ, ਉਹ ਤਾਨਾਸ਼ਾਹੀ ਵਤੀਰਾ ਉਹਦਾ, ਤੇ ਸਾਰੀ ਦੁਨੀਆ ਦੇਖ ਰਹੀ ਹੈ ਵੀ ਇੱਕ ਨਵੇਂ ਜੰਮੇ ਤਾਨਾਸ਼ਾਹ ਨੂੰ ਹਿੰਦੁਸਤਾਨ ਦੇ ਲੋਕ ਕਿੱਦਾਂ ਦਾ ਸਮਰਥਨ ਦਿੰਦੇ ਨੇ। ਤੇ ਅਸੀਂ ਫੈਸਲਾ ਕੀਤਾ ਵੀ ਜਦੋਂ Punjab 'ਚ ਆਏਗਾ, ਅਸੀਂ ਸ਼ਾਂਤਮਈ ਤਰੀਕੇ ਨਾਲ ਕਾਲੇ ਝੰਡੇ ਦਿਖਾ ਕੇ ਉਹਦਾ ਵਿਰੋਧ ਕਰਾਂਗੇ।
ਜੀ, ਤੇ ਇਸ ਤੋਂ ਬਿਨਾਂ ਜਿੱਥੇ ਜਿੱਥੇ ਭਾਜਪਾ ਦੇ ਉਮੀਦਵਾਰ ਖੜੇ ਆ ਸਾਰੇ ਜੀ, ਉੱਥੇ ਪਿੰਡਾਂ ਦੇ ਵਿੱਚ ਵੀ?
ਨਹੀਂ, ਹੁਣ ਤਾਂ ਪ੍ਰਧਾਨ ਮੰਤਰੀ ਤਿੰਨ ਦਿਨ ਰਹਿਣਾ, ਰੋਜ਼ ਉਹਦਾ ਉਹਦਾ ਵਿਰੋਧ ਹੋਈ ਜਾਣਾ ਹੈ, ਤੇ ਥਾਂ ਥਾਂ ਜਿਵੇਂ ਪਹਿਲਾਂ ਵਿਰੋਧ ਕਰਦੇ ਨੇ ਉਹ ਕਰਦੇ ਨੇ। ਔਰ ਇੱਕ ਮੈਂ ਅਪੀਲ ਕਰਾਂਗਾ ਸਾਰੇ ਸਾਡੇ ਕੇਡਰ ਨੂੰ, ਸਾਰੇ ਕਿਸਾਨਾਂ ਨੂੰ ਵੀ ਹੁਣ ਜਾ ਕੇ ਫੀਲਡ ਵਿੱਚ ਆਪਣੇ ਬੂਥ ਲੈਵਲ ਤੱਕ ਵੀ ਅਪਰੋਚ ਕਰਨ ਦੀ ਕੋਸ਼ਿਸ਼ ਹੈ ਤਾਂ ਕਿ ਭਾਜਪਾ ਨੂੰ ਵੋਟ ਨਾ ਪਵੇ।
ਜਿਸ ਜਿਸ ਤਰ੍ਹਾਂ ਹੰਸਰਾਜ ਹੰਸ ਤੇ ਬਿੱਟੂ ਜਿਹੜੇ ਗਲਤ ਭਾਸ਼ਾ ਯੂਜ਼ ਕਰ ਰਹੇ ਆ।
ਇਹਦਾ ਮਤਲਬ ਇਹ ਹੈ ਵੀ ਉਹਨਾਂ ਨੂੰ ਤਕਲੀਫ ਹੋਈ ਹੈ ਇਸ ਮੋਰਚੇ ਦੀ, ਉਹ ਭੜਕੇ ਹੋਏ।
ਰਾਜੇਵਾਲ ਸਾਹਿਬ,
ਅਸੀਂ ਉਹਨਾਂ ਦੀਆਂ ਗਿੱਦੜ ਧਮਕੀਆਂ ਤੋਂ ਡਰਨ ਵਾਲੇ ਨਹੀਂ
ਪਰ ਰਾਜ ਸਾਹਿਬ, ਇੱਕ ਇਹ ਵੀ ਕਹਿੰਦੇ ਆ ਕਿ ਸੰਯੁਕਤ ਕਿਸਾਨ ਮੋਰਚਾ ਜੀ ਇੱਥੇ ਪੂਰਾ ਇਕਜੁੱਟ ਨਹੀਂ ਹੈਗਾ।
ਰਾਜੇਵਾਲ ਸਾਹਿਬ, ਕਿੱਥੇ ਕੁ ਦੇਖਦੇ ਹੋ? ਬੱਬਰ ਜੀ, ਇੱਕ ਮਿੰਟ
ਹੈ ਜੀ, ਐਸੀ ਕੋਈ ਗੱਲ ਨਹੀਂ, ਸਾਰੇ ਇੱਕ ਇੱਕੋ ਮੰਗਾਂ ਲਈ ਲੜ ਰਹੇ ਨੇ ਔਰ ਇਕੱਠੇ ਲੜ ਰਹੇ ਆ।
ਸੰਯੁਕਤ ਕਿਸਾਨ ਮੋਰਚਾ।
ਕਰ ਲਈਏ ਇੱਕ ਸਵਾਲ। ਰਾਜੇਵਾਲ ਸਾਹਿਬ, ਲੰਬੇ ਸਮੇਂ ਤੋਂ ਕਿਸਾਨੀ ਮੁੱਦਿਆਂ ਨੂੰ ਲੈ ਕੇ ਸੰਘਰਸ਼ ਚੱਲਦਾ ਪਿਆ, ਸਰਕਾਰ ਵੀ ਬਦਲਣ ਲਈ ਜ਼ੋਰ ਲਾ ਰਹੇ, ਕਿਸ ਤਰ੍ਹਾਂ ਲੱਗਦਾ ਵੀ ਨੇੜੇ ਭਵਿੱਖ 'ਚ ਕਿਸਾਨੀ ਦੇ ਮੁੱਦੇ ਮਸਲੇ ਹੱਲ ਹੁੰਦੇ ਲੱਗਦੇ ਆ?
ਦੇਖੋ, ਐਸ ਸਰਕਾਰ ਤੋਂ ਛੁਟਕਾਰਾ ਪਾਉਣਾ ਬਹੁਤਾ ਜ਼ਰੂਰੀ ਹੈ, ਕਿਉਂਕਿ ਇਹਨੂੰ ਅਸੀਂ ਟੈਸਟ ਕਰ ਚੁੱਕੇ ਹਾਂ ਦਸ ਸਾਲ, ਇਹਦੀਆਂ ਸਾਰੀਆਂ ਪਾਲਿਸੀਜ਼ ਪ੍ਰੋ ਕਾਰਪੋਰੇਟ ਰਹੀਆਂ।
ਜੀ ਜੀ।
ਇੱਕ ਇੱਕ ਕਰਕੇ ਸਾਰੇ ਅਦਾਰੇ ਇਹਨਾਂ ਨੇ ਕਾਰਪੋਰੇਟ ਹਾਊਸਿਸ ਨੂੰ ਵੇਚਤੇ, ਰੇਲਵੇਜ਼ ਕਾਰਪੋਰੇਟ ਨੂੰ ਦੇਤੀ, ਕੋਲਾ ਕਾਰਪੋਰੇਟ ਨੂੰ ਦੇਤਾ, ਕਮਿਊਨੀਕੇਸ਼ਨ ਕਾਰਪੋਰੇਟ ਨੂੰ ਦੇਤਾ, ਬੰਦਰਗਾਹਾਂ, ਏਅਰਪੋਰਟ, ਸਭ ਕੁਝ ਕਾਰਪੋਰੇਟਸ ਨੂੰ ਦੇਤਾ ਔਰ ਦੇਈ ਜਾ ਰਹੇ ਨੇ। ਔਰ ਇਹ ਤੋਂ ਵੀ ਅਗਲੀ ਗੱਲ ਹੈ ਵੀ ਜਦੋਂ ਬੀਜੇਪੀ ਵਾਲੇ ਦਾਅਵੇ ਕਰਦੇ ਨੇ ਅਸੀਂ ਜੀ ਕਿਸਾਨਾਂ ਦਾ ਇਹ ਕਰਤਾ, ਮੈਨੂੰ ਅਫਸੋਸ ਹੁੰਦਾ ਹੈ ਬਈ ਸੋਲਾਂ ਲੱਖ ਕਰੋੜ ਰੁਪਈਆ ਇਹਨਾਂ ਨੇ ਕਾਰਪੋਰੇਟ ਹਾਊਸਿਸ ਦਾ ਤਾਂ ਮਾਫ ਕਰਤਾ, ਕਿਸਾਨਾਂ ਔਰ ਮਜ਼ਦੂਰਾਂ ਵਾਸਤੇ ਇਹਨਾਂ ਕੋਲ ਕੋਈ ਪੈਸਾ ਨਹੀਂ। ਇਹ ਤੋਂ ਵੀ ਇੱਕ ਹੋਰ ਬੜੀ ਮਜ਼ੇਦਾਰ ਗੱਲ ਹੈ, ਜਦੋਂ ਇਹ ਕਹਿੰਦੇ ਆ ਬਈ ਬੱਤੀ ਹਜ਼ਾਰ ਕਰੋੜ ਰੁਪਈਏ ਦੀ ਸੇਲ ਪ੍ਰਾਈਸ ਸੀ ਸਾਡੇ ਆਉਣ ਤੋਂ ਪਹਿਲਾਂ ਕਣਕ ਝੋਨੇ ਦੀ, ਜਿਹੜੀ ਸੱਤਰ ਹਜ਼ਾਰ ਕਰੋੜ ਦੀ ਹੋ ਗਈ। ਉਹ ਇਹ ਨਹੀਂ ਦੱਸਦੇ ਵੀ ਅਸੀਂ A two plus F L ਨਾਲ ਪਾ ਦਿੱਤਾ, C two plus fifty percent ਦਾ ਉਹਨਾਂ ਦਾ ਵਾਅਦਾ ਸੀ। ਜੇ ਉਹਦੇ ਨਾਲ ਵਰਕਆਊਟ ਕਰੀਏ ਤਾਂ ਸਿਰਫ ਆਹ ਜਿਹੜਾ ਪਿਛਲਾ ਸਾਲ ਲੰਘ ਕੇ ਗਿਆ, ਇਹਦੇ 'ਚ ਤਿੰਨ ਹਜ਼ਾਰ ਕਰੋੜ ਰੁਪਈਆ ਸਾਡਾ ਰਗੜ ਗਏ, ਔਰ ਫਿਰ ਪਿਛਲੇ ਦਸਾਂ ਸਾਲਾਂ ਵਿੱਚ ਕਿੰਨਾ ਘਾਟਾ ਪਾ ਗਏ ਉਹ ਅਲੱਗ। ਇਹ ਤੋਂ ਬਿਨਾਂ ਉਹ ਇਹ ਨਹੀਂ ਦੱਸਦੇ ਵੀ ਇਹਨਾਂ ਦੇ ਆਉਣ ਤੋਂ ਪਹਿਲਾਂ ਖੇਤੀ ਦੀ ਕਿਸੇ ਇਨਪੁਟ ਦੇ ਉੱਤੇ ਕੋਈ ਜੀਐਸਟੀ ਟੈਕਸ ਨਹੀਂ ਸੀ ਹੁੰਦਾ। ਇਹਨਾਂ ਨੇ ਪਹਿਲਾਂ ਅਠਾਰਾਂ ਪਰਸੈਂਟ ਲਾਇਆ, ਹੁਣ ਅਠਾਈ ਪਰਸੈਂਟ ਟੈਕਸ ਕਰਤਾ। ਇਹ ਨਹੀਂ ਦੱਸਦੇ ਡੀਜ਼ਲ ਔਰ ਪੈਟਰੋਲ ਦੇ ਉੱਤੇ ਇਹਨਾਂ ਨੇ ਸਾਰੇ ਲੋਕਾਂ ਦਾ ਕਚੂਮਰ ਕੱਢ ਕੇ ਤੀਹ ਲੱਖ ਕਰੋੜ ਰੁਪਈਆ ਇਕੱਠਾ ਕੀਤਾ। ਇਹ ਨਹੀਂ ਦੱਸਦੇ ਵੀ ਪਚਵੰਜਾ ਰੁਪਈਏ ਡੀਜ਼ਲ ਦਾ ਭਾਅ ਹੁੰਦਾ ਸੀ, ਹੁਣ ਸਤਾਸੀ ਰੁਪਈਏ ਹੈ। ਇਹ ਗੱਲਾਂ ਨਹੀਂ ਇਹ ਕਰਨਗੇ, ਇਹ ਹਿੰਦੂ ਮੁਸਲਿਮ ਕਰਨਗੇ, ਲੋਕਾਂ ਨੂੰ ਬਹਿਕਾਉਣਗੇ, ਜਾਤ ਪਾਤ ਦੀ ਰਾਜਨੀਤੀ ਕਰਨਗੇ। ਇਹੋ ਜਿਹੇ ਲੋਕ ਦੇਸ਼ ਦੇ ਹਿੱਤ ਵਿੱਚ ਕਦੇ ਹੋ ਨਹੀਂ ਸਕਦੇ। ਇਹ ਦੇਸ਼ ਸੈਕੂਲਰ ਦੇਸ਼ ਹੈ। ਅੱਜ ਸਾਰੀ ਦੁਨੀਆ ਇਸੇ ਕਰਕੇ ਦੇਖ ਰਹੀ ਹੈ ਵੀ ਲੋਕ ਕੀ ਫੈਸਲਾ ਦਿੰਦੇ ਆ, ਔਰ ਸਾਨੂੰ ਯਕੀਨ ਹੈ ਵੀ Modi ਤੋਂ ਲੋਕਾਂ ਨੇ ਛੁਟਕਾਰਾ ਪਾ ਲਿਆ।
ਹੋਇਆ ਹੈ, ਕੀ ਸੁਨੇਹਾ ਦਿੰਦੇ ਹੋ ਇੱਥੋਂ?
ਇਕੱਠ ਨਾਲ ਥੋੜੀ ਤਸੱਲੀ ਆ।
ਹਾਂਜੀ ਹਾਂਜੀ।
ਬਾਅਦ 'ਚ ਪੱਤਰਕਾਰਾਂ ਦੀ ਤਸੱਲੀ ਆ, ਫਿਰ ਇਕੱਠ ਦੀ ਸਾਨੂੰ ਵੀ ਤਸੱਲੀ। ਹਜੇ ਤਾਂ ਅੱਧਾ ਪਿੱਛੇ ਖੜਾ ਹੈ, ਜਾਮ ਹੋਇਆ।
ਤੁਹਾਡਾ ਵੀ ਚਾਅ ਦੁੱਗਣਾ ਹੋ ਜਾਂਦਾ ਇੰਨਾ ਇਕੱਠ ਦੇਖ ਕੇ।
ਹਾਂਜੀ ਹਾਂਜੀ। ਅੱਜ ਦਾ ਜਿਹੜੀ ਇਹ ਜਗਰਾਉਂ ਦੇ ਵਿੱਚ ਵੱਡੀ ਮਹਾਂ ਪੰਚਾਇਤ ਹੋਈ ਆ, ਇਹਦੇ ਜਿਹੜਾ ਮਕਸਦ ਸੀ ਉਹ ਸੀਗਾ ਬੀਜੇਪੀ ਬੀਜੇਪੀ ਹਰਾਓ, ਕਾਰਪੋਰੇਟ ਭਜਾਓ ਤੇ ਦੇਸ਼ ਬਚਾਓ। ਇਹ ਤਿੰਨੇ ਚੀਜ਼ਾਂ ਰਲਦੀਆਂ। ਤੁਸੀਂ ਪੜ੍ਹੇ ਲਿਖੇ ਬੰਦੇ ਹੋ, ਤੁਹਾਨੂੰ ਪਤਾ ਵੀ ਇਹਦੀ ਲੜੀ ਨਾਲ ਲੜੀ ਜੁੜਦੀ ਆ। ਬੀਜੇਪੀ ਹਰਾਓ ਦਾ ਅਸੀਂ ਨਾਅਰਾ ਇਹ ਦਿੰਦੇ ਆ ਵੀ ਇਹਨਾਂ ਦੇ ਮੁਕਾਬਲੇ ਜਿਹੜਾ ਕੋਈ ਜਿੱਤਣ ਵਾਲਾ ਹੈ, ਉਹ ਜਿੱਤਣ ਵਾਲੇ ਨੂੰ ਵੋਟ ਪਾ ਦਿਓ, ਐਮਪੀ ਉਹ ਬਣ ਜਾਣਗੇ। ਉੱਦਾਂ ਤਾਂ ਸਾਰੇ ਹੀ ਕਹਿੰਦੇ ਅਸੀਂ ਚੰਗੇ ਆ, ਪਰ ਲੋਕ ਆਪਦੇ ਇਲਾਕੇ 'ਚ ਦੇਖਣ ਵੀ ਜਿੱਤਣ ਵਾਲਾ ਕਿਹੜਾ, ਫੇਰ ਭਾਜਪਾ ਦਾ ਵਿਰੋਧ ਹੋਊਗਾ। ਦੂਜਾ, ਉਹਦੇ ਤੇ ਜਦੋਂ ਅਸੀਂ ਲੋਕਾਂ ਨੂੰ ਸੱਦਾ ਦਿੱਤਾ, ਪਿੰਡਾਂ ਦੇ ਵਿੱਚ ਤਿਆਰੀ ਕਰੀ ਹੈ, ਉਦੋਂ ਸਾਨੂੰ ਜੋ ਮਹਿਸੂਸ ਹੁੰਦਾ ਸੀ, ਭਾਵੇਂ ਗਰਮੀ ਬਹੁਤ ਸੀ, ਮੈਂ ਆਪ ਖੁਦ ਦੋ ਦਿਨ ਡਿੱਗਿਆ ਰਿਹਾ ਤਿਆਰੀ ਕਰਾਉਂਦੇ, ਜਿਹੜਾ ਜਨਤਾ ਨੇ ਅੱਜ ਸਾਡਾ ਸਾਥ ਦਿੱਤਾ ਹੈ, ਉਹਦੇ ਨਾਲ ਸਾਡਾ ਫੇਰ ਮਤਲਬ ਬਜ਼ੁਰਗਾਂ ਦਾ ਖੂਨ ਵੱਧ ਗਿਆ, ਖਾਸ ਕਰਕੇ ਨੌਜਵਾਨ ਪੀੜ੍ਹੀ ਜਿੰਨੀ ਇਹਦੇ ਵਿੱਚ ਆਈ ਹੈ। ਤੇ ਅਗਲਾ ਸਾਡਾ ਜਿਹੜਾ ਪ੍ਰੋਗਰਾਮ ਹੈ, ਤੇਈ ਤਰੀਕ ਤੋਂ Modi ਸਾਹਿਬ Punjab 'ਚ ਪਧਾਰ ਰਹੇ। ਸਾਨੂੰ ਵੀ ਪਹਿਲਾਂ ਪਤਾ ਸੀ ਬਈ ਜਰਾ Punjab ਪਿੱਛੇ ਰੱਖਿਆ ਚੋਣਾਂ ਦੇ ਵਿੱਚ, ਫਿਰ ਸਾਰੀ ਭਾਜਪਾ ਲਿਆ ਕੇ ਦਿਖਾਉਣਗੇ ਲੋਕਾਂ ਨੂੰ, ਕਹਿਣਗੇ ਅਸੀਂ ਬਹੁਤ ਤਕੜੇ ਹਾਂ। ਪਰ Punjab ਦੇ ਜੰਮਿਆਂ ਨੂੰ ਨਿੱਤ ਮੁਹਿੰਮ ਆ, ਅਸੀਂ ਇਹੋ ਜਿਹੇ ਮੁਕਾਬਲੇ ਕਰਦੇ ਰਹੇ ਹਾਂ। ਸਾਡਾ ਜਨਤਾ ਨੂੰ ਅਪੀਲ ਆ ਇਹ ਬਈ ਸ਼ਾਂਤਮਈ ਰੱਖਣਾ, ਉਹ ਸ਼ਾਂਤਮਈ ਨੂੰ ਵਿਗਾੜਨਾ ਚਾਹੁੰਦੇ ਆ। ਸਾਡੇ ਵਰਕਰਾਂ ਨੂੰ ਪਿੰਡਾਂ ਦੇ ਵਿੱਚ ਵੀ ਬੇਨਤੀ ਹੈ, ਵਿਰੋਧ ਕਰੋ ਕਾਲੇ ਝੰਡਿਆਂ ਨਾਲ, ਸਵਾਲ ਕਰੋ ਉਹਨਾਂ ਨੂੰ, ਪਰ ਆਪਾਂ ਹੱਥੋਂ ਪਾਈ ਨਹੀਂ ਕਿਸੇ ਨਾਲ ਵੀ ਹੋਣਾ, ਨਾ ਪ੍ਰਸ਼ਾਸਨ ਨਾਲ, ਨਾ ਮਤਲਬ ਉਹਨਾਂ ਦੇ ਵਰਕਰਾਂ ਨਾਲ। ਉਹ ਆਪਦੇ ਵਰਕਰਾਂ ਨੂੰ ਭੜਕਾਉਣਗੇ, ਆਪਾਂ ਸਿਆਣਪ ਦਿਖਾਉਣੀ ਆ। ਆਪਾਂ ਸ਼ਾਂਤਮਈ ਰੱਖ ਕੇ ਹੀ, ਪਹਿਲਾਂ ਜਿਵੇਂ ਦਿੱਲੀ 'ਚ ਇਹਨਾਂ ਦੀ ਇੱਕ ਸਾਲ ਰੱਖ ਕੇ ਆਪਾਂ ਪੂਛ ਦੱਬੀ ਰੱਖੀ ਆ, ਸਾਡੀ ਸ਼ਾਂਤੀ ਨੇ ਉਹਨਾਂ ਨੂੰ ਹਰਾਤਾ, ਸਾਨੂੰ ਜਿਤਾਤਾ, ਤੇ ਹੁਣ ਵੀ ਅਸੀਂ ਸ਼ਾਂਤੀ ਨਾਲ ਜਿੱਤਾਂਗੇ, ਕਿਉਂਕਿ ਜਿਤਾਉਣਾ ਤਾਂ ਲੋਕਾਂ ਦਾ ਜਿਹੜਾ ਇਕੱਠ ਲੋਹੇ ਦੀ ਲੱਠ ਹੈ, ਜਿਤਾਉਣਾ ਤਾਂ ਇਹਨੇ ਆ। ਇਹਨੂੰ ਸ਼ਾਂਤੀ ਦੀ ਲੋੜ ਆ, ਨਹੀਂ ਇਕੱਠ ਟੁੱਟ ਜਾਂਦੇ ਆ। ਇਹਨਾਂ ਕੁ ਪ੍ਰੋਗਰਾਮ ਸੀ।